ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੁਝ ਦਿਨ ਪਹਿਲਾਂ ਮੰਤਰੀ ਬਰਿੰਦਰ ਗੋਇਲ ਨੇ ਜਾਣਕਾਰੀ ਸਾਂਝੀ ਕਰੀ ਸੀ, ਜਿਨ੍ਹਾਂ ਦੇ ਕੋਲੇ ਮਾਈਨਿੰਗ ਡਿਪਾਰਟਮੈਂਟ ਵੀ ਹੈ, ਕਿ ਪੰਜਾਬ ਦੇ ਵਿੱਚ ਪੋਟਾਸ਼ ਮਿਲਿਆ। ਪੋਟਾਸ਼ ਦੀ ਭੂਮਿਕਾ ਜੇ ਦੇਖਿਆ ਜਾਵੇ, ਦੇਸ਼ ਦੇ ਵਿੱਚ ਬਹੁਤ ਵੱਡੇ ਤੌਰ ਦੇ ਉੱਤੇ ਪੋਟਾਸ਼ ਦੀ ਲੋੜ ਹੈ ਤੇ ਪੰਜਾਬ ਜਿਸ ਤਰ੍ਹਾਂ ਦੇ ਨਾਲ ਜੇ ਕਹੀਏ ਕਿ ਹਾਲਾਂਕਿ ਸਾਡੇ ਲਵੇ ਕੁਦਰਤੀ ਵਸੀਲੇ ਬਹੁਤ ਥੋੜ੍ਹੇ ਨੇ ਜਿਨ੍ਹਾਂ ਤੋਂ ਆਖਰ ਕਮਾਈ ਕੀਤੀ ਜਾ ਸਕੇ ਜਾਂ ਸੂਬੇ ਨੂੰ ਜਿੱਥੇ ਇੱਕ ਪਾਸੇ ਦੇਸ਼ ਦੀ ਪੂਰਤੀ ਕਰਨ ਵਾਸਤੇ ਹਿੱਸਾ ਪਾਇਆ ਜਾਵੇ ਤੇ ਨਾਲ ਹੀ ਸੂਬੇ ਦੇ ਵਿੱਚ ਆਖਰ ਇੱਕ ਵੱਡਾ ਜਿਹੜਾ ਇਨਕਮ ਸੋਰਸ ਬਣੇ। ਬਰਿੰਦਰ ਗੋਇਲ ਹੋਰਾਂ ਨੇ ਕਿਹਾ ਸੀ ਕਿ ਪੋਟਾਸ਼ ਸਾਡੇ ਕਈ ਖੇਤਰਾਂ ਦੇ ਵਿੱਚ ਮਿਲੀ ਹੈ, ਹਾਲਾਂਕਿ ਜਿਹੜੇ ਜਾਂਚ ਜਿੱਥੇ ਜਿੰਨੇ ਜ਼ਿਆਦਾ ਥਾਵੇਂ ਬਾਕੀ ਸੂਬਿਆਂ 'ਚ ਕਰੀ ਗਈ, ਸਾਡੇ ਘੱਟ ਥਾਵੇਂ ਕਰੀ ਗਈ, ਪਰ ਫਿਰ ਵੀ ਮੁਕਤਸਰ, ਫਾਜ਼ਿਲਕਾ ਕੰਨੀ ਜਿਹੜਾ ਪੋਟਾਸ਼ ਮਿਲਿਆ, ਪਰ ਕੇਂਦਰ ਆਖਰਕਾਰ ਉੱਥੇ ਪੋਟਾਸ਼ ਹਜੇ ਚੱਕ ਨਹੀਂ ਰਿਹਾ ਹੈਗਾ, ਜਿਹਦੇ ਨਾਲ ਇੱਕ ਤਰ੍ਹਾਂ ਦਾ ਉਹਨਾਂ ਨੇ ਵਿਤਕਰਾ ਦਿਖਾਇਆ ਕਿ ਕੇਂਦਰ ਕਰਦਾ ਹੈ। ਤੇ ਦੂਜੇ ਪਾਸੇ ਇਹਦੇ ਨਾਲ ਹੀ ਸੂਬੇ ਦੇ ਕਹਿ ਸਕਦੇ ਹਾਂ ਵੀ ਰੈਵਨਿਊ ਤੇ ਦੇਸ਼ ਦੀ ਵੱਡੀ ਲੋੜ ਪੂਰੀ ਹੋਣ ਦੇ ਵਿੱਚ ਘਾਟ ਹੈ। ਹਾਲਾਂਕਿ ਕੇਂਦਰ ਸਰਕਾਰ ਨੇ ਤਾਂ ਜਵਾਬ ਦਿੱਤਾ ਕਿ ਅਸੀਂ ਇਸ ਤਰ੍ਹਾਂ ਦੇ ਕੋਈ ਪੱਖਪਾਤ ਨਹੀਂ ਕਰਦੇ, ਅਸੀਂ ਕਈ ਜਗ੍ਹਾ ਤੇ ਡਰਿਲਿੰਗ ਕਰੀ ਸੀਗੀ ਪਰ ਓਡੀ ਗੁਣਵੱਤਾ ਵਾਲਾ ਪੋਟਾਸ਼ ਨਹੀਂ ਸਾਨੂੰ ਮਿਲਿਆ। ਹਾਲਾਂਕਿ ਉਹਨਾਂ ਨੇ ਕਿਹਾ ਕਿ ਜਦੋਂ ਸੂਬੇ ਨੇ ਸਾਨੂੰ ਰਿਕੁਐਸਟ ਕਰੀ ਹੈ ਤਾਂ ਅਸੀਂ ਰਾਜਪੁਰਾ ਦੇ ਆਸੇ-ਪਾਸੇ ਦਾ ਖੇਤਰ ਜਿਹੜਾ ਉੱਥੇ ਡਰਿਲਿੰਗ ਕਰ ਰਹੇ ਹਾਂ ਤੇ ਜੇਕਰ ਕੱਲ੍ਹ ਨੂੰ ਪੋਟਾਸ਼ ਮਿਲਦਾ ਤਾਂ ਅਸੀਂ ਜ਼ਰੂਰ ਚੱਕਾਂਗੇ। ਹਾਲਾਂਕਿ ਪੋਟਾਸ਼ ਜਿੱਥੇ ਦੇਖੀਏ ਕਿ ਫਸਲਾਂ ਦੇ ਵਾਸਤੇ ਬਣਨ ਵਾਲੀ ਖਾਦ ਦੇ ਵਿੱਚ ਕੰਮ ਆਉਂਦਾ ਹੈ, ਬਹੁਤ ਅਜਿਹੀਆਂ ਜੇ ਕਹੀਏ ਆਈਟਮਸ ਨੇ ਜਿਨ੍ਹਾਂ ਦੇ ਵਿੱਚ ਪੋਟਾਸ਼ ਦੀ ਲੋੜ ਪੈਂਦੀ ਹੈ ਤੇ ਬੜੀ ਵੱਡੀ ਗਿਣਤੀ ਹੈ ਪੋਟਾਸ਼ ਦੀ, ਜਿਹਦੇ ਅੰਦਰ ਕਿ ਆਖਰ ਕੇਂਦਰ ਬਾਹਰੋਂ ਪੋਟਾਸ਼ ਮੰਗਾਉਂਦਾ ਹੈਗਾ। ਪੰਜਾਬ ਦੇ ਵਿੱਚ ਜੇ ਹੀਲੇ ਵਸੀਲਿਆਂ ਦੀ ਗੱਲ ਕੀਤੀ ਜਾਵੇ ਤਾਂ ਜਦੋਂ ਅਸੀਂ ਸਰਚ ਕਰਕੇ ਦੇਖੀਏ ਤਾਂ ਪੋਟਾਸ਼ ਨੂੰ ਲੈ ਕੇ ਕਈ ਵਾਰੀ ਤੱਥ ਸਾਹਮਣੇ ਆਏ ਨੇ, ਪਰ ਕੀ ਕੇਂਦਰ ਸੱਚੀਓ ਸੂਬੇ ਦੇ ਨਾਲ ਪੱਖਪਾਤ ਕਰ ਰਿਹਾ ਹੈ ਕਿ ਆਖਰ ਜੇਕਰ ਪੋਟਾਸ਼ ਉਰੋਂ ਲੈਂਦਾ ਹੈ ਤਾਂ ਉਹਦਾ ਇੱਕ ਰਾਇਲਟੀ ਹੈ ਜਿਹੜੀ, ਜਿਵੇਂ ਅਸੀਂ ਪਾਣੀ ਦੀ ਲਗਾਤਾਰ ਡਿਮਾਂਡ ਕਰਦੇ ਹਾਂ, ਤਾਂ ਉਹ ਕੇਂਦਰ ਨੂੰ ਦੇਣੀ ਪੈਣੀ ਹੈ। ਪਰ ਮੰਤਰੀ ਬਰਿੰਦਰ ਗੋਇਲ ਹੋਰਾਂ ਦਾ ਕਹਿਣਾ ਕਿ ਪੋਟਾਸ਼ ਨੂੰ ਲੈ ਕੇ ਸਾਡੇ ਜਿਸ ਤਰ੍ਹਾਂ ਦੇ ਨਾਲ ਪੋਟਾਸ਼ ਮਿਲਿਆ, ਡਰਿਲਿੰਗ ਕੀਤੀ ਗਈ, ਤੇ ਇਹ ਵੀ ਉਹਨਾਂ ਨੇ ਸਪਸ਼ਟ ਕਰਿਆ ਜਦੋਂ ਉਹਨਾਂ ਨਾਲ ਗੱਲਬਾਤ ਹੋਈ ਹੈ ਕਿ ਪੋਟਾਸ਼ ਇਹ ਨਹੀਂ ਹੈਗਾ ਵੀ ਕੋਈ ਜ਼ਮੀਨ ਹਥਿਆ ਲਈ ਜਾਊਗੀ। ਡਰਿਲਿੰਗ ਕਰਕੇ ਪੋਟਾਸ਼ ਕਈ ਸੌ ਮੀਟਰ ਨੀਚੇ ਤੱਕ ਜਦੋਂ ਡਰਿਲ ਹੁੰਦਾ ਹੈ ਤਾਂ ਇੱਕੋ ਹੀ ਜਗ੍ਹਾ ਦੇ ਉੱਤੋਂ ਉਹਨੂੰ ਖਿੱਚ ਲਿਆ ਜਾਂਦਾ ਤੇ ਉੱਥੋਂ ਉਹਦੀ ਜਿਹੜੀ ਫਿਰ ਵਰਤੋਂ ਹੈ ਅਲੱਗ-ਅਲੱਗ ਹਿੱਸਿਆਂ ਦੇ ਵਿੱਚ ਕਰੀ ਜਾਂਦੀ ਹੈ। ਇਹਦੇ ਵਾਸਤੇ ਕੋਈ ਜ਼ਮੀਨ ਜੇ ਕਹੀਏ ਕਬਜ਼ਾਉਣ ਦੀ ਲੋੜ ਨਹੀਂ ਪੈਂਦੀ, ਕੋਈ ਲੈਣ ਦੀ ਲੋੜ ਨਹੀਂ ਪੈਂਦੀ। ਡਰਿਲ ਮਸ਼ੀਨ ਦੇ ਨਾਲ ਨੀਚੇ ਸੁਰਾਖ ਕਰਕੇ ਉਹਨੂੰ ਕੱਢ ਲਿਆ ਜਾਂਦਾ। ਹੁਣ ਗੱਲ ਇਹ ਹੈ ਵੀ ਜਦੋਂ ਇੰਨੇ ਵੱਡੇ ਤੌਰ ਦੇ ਉੱਤੇ ਪੋਟਾਸ਼ ਦੀ ਦੇਸ਼ ਦੇ ਕੋਲ, ਦੇਸ਼ ਨੂੰ ਲੋੜ ਹੈ, ਤਾਂ ਉਹ ਕਹਿੰਦੇ ਕਿ ਨਾਲ ਲੱਗਦਾ ਰਾਜਸਥਾਨ ਦਾ ਜਿਹੜਾ ਹਿੱਸਾ ਹੈ, ਹਾਲਾਂਕਿ ਪੰਜਾਬ ਇਹ ਗੱਲ ਕਹਿੰਦਾ ਵੀ ਉਹਦੇ 'ਚ ਉੱਥੋਂ ਤਾਂ ਪੋਟਾਸ਼ ਕੱਢਿਆ ਜਾ ਰਿਹਾ ਪਰ ਪੰਜਾਬ 'ਚੋਂ ਨਹੀਂ। ਪਰ ਦੂਜੇ ਪਾਸੇ ਕੇਂਦਰ ਨੇ ਵੀ ਹਾਲਾਂਕਿ ਇੱਕ ਪ੍ਰੈਸ ਨੋਟ ਜਾਰੀ ਕਰਿਆ ਸੀ 2 ਦਿਨਾਂ ਤੋਂ ਬਾਅਦ ਹੀ, ਕਿ ਉਹਦੇ 'ਚ ਉਹਨਾਂ ਨੇ ਦੱਸਿਆ ਕਿ ਰਾਜਸਥਾਨ ਦੇ ਕਈ ਖੇਤਰਾਂ ਦੇ ਵਿੱਚ ਪੋਟਾਸ਼ ਸਾਨੂੰ ਮਿਲਿਆ ਹੈ, ਅਸੀਂ ਉੱਥੋਂ ਪੋਟਾਸ਼ ਲੈ ਰਹੇ ਹਾਂ, ਪਰ ਪੰਜਾਬ ਦੇ ਵਿੱਚ ਸਾਨੂੰ ਓਡੇ ਵੱਡੇ ਤੌਰ ਦੇ ਉੱਤੇ ਪੋਟਾਸ਼ ਦੀ ਗਿਣਤੀ ਨਹੀਂ ਮਿਲੀ ਕਿ ਅਸੀਂ ਉੱਥੋਂ ਡਰਿਲਿੰਗ ਕਰਕੇ ਪੋਟਾਸ਼ ਕੱਢੀਏ। ਪਰ ਫਿਰ ਵੀ ਕੇਂਦਰ ਨੇ ਵਾਅਦਾ ਕਰਿਆ। ਹੁਣ ਗੱਲ ਇਹ ਹੈ ਵੀ ਪੋਟਾਸ਼ ਵਰਗਾ ਕੁਦਰਤੀ ਸੋਮਾ ਜੇਕਰ ਸਾਨੂੰ ਪੰਜਾਬ ਚੋਂ ਮਿਲਦਾ ਹੈ, ਤਾਂ ਕੀ ਪੰਜਾਬ ਦੇ ਇੱਕ ਵੱਡੇ ਤੌਰ ਦੇ ਉੱਤੇ ਰੈਵਨਿਊ ਦੀ ਜੇ ਕਹੀਏ ਸਹਾਰਾ ਲੱਗ ਸਕਦਾ ਹੈ। ਦੂਜੇ ਪਾਸੇ ਜਿਹੜੀ ਲੋੜ ਹੈ ਦੇਸ਼ ਨੂੰ, ਜਿਹਦੇ ਵਿੱਚ ਖਾਸ ਤੌਰ ਤੇ ਕਿਸਾਨੀ ਦੇ ਬਹੁਤ ਵੱਡੇ ਹਿੱਸੇ 'ਚ ਪੋਟਾਸ਼ ਦੀ ਲੋੜ ਪੈਂਦੀ ਹੈ, ਜਾਂ ਖਾਦਾਂ ਬਣਾਉਣੀਆਂ ਹੋਣ ਜਾਂ ਕਈ ਤਰ੍ਹਾਂ ਦੇ ਕੈਮੀਕਲ ਬਣਾਉਣੇ ਹੋਣ, ਉਹਦੇ 'ਚ ਪੋਟਾਸ਼ ਦੀ ਬਹੁਤ ਵੱਡੇ ਤੌਰ ਤੇ ਲੋੜ ਹੈ। ਪਰ ਉਹਦੇ ਬਾਵਜੂਦ ਕੀ ਸਿਆਸਤ ਇੱਥੇ ਅਜਿਹੇ ਪੁਆਇੰਟਸ ਤੇ ਵੀ ਹੁੰਦੀ ਹੈ ਕਿ ਜਦੋਂ ਸਾਨੂੰ ਜਿਹੜੀ ਚੀਜ਼ ਦੀ ਲੋੜ ਹੈ, ਅਸੀਂ ਵਿਦੇਸ਼ਾਂ ਤੋਂ ਤਾਂ ਬੁਲਾ ਰਹੇ ਹਾਂ, ਮੰਗਾ ਰਹੇ ਹਾਂ ਕਿ ਚੀਜ਼ਾਂ ਪੈਸੇ ਲਾ ਲਾ ਕੇ, ਪਰ ਆਪਦੇ ਦੇਸ਼ ਦੇ ਸੋਮੇ ਸਿਰਫ ਇਸ ਕਰਕੇ ਛੱਡੇ ਜਾ ਰਹੇ ਨੇ ਕਿ ਸਿਆਸਤ ਹੈ? ਹਾਲਾਂਕਿ ਇਹਨੂੰ ਲੈ ਕੇ ਜੇ ਦੇਖਿਆ ਜਾਵੇ, ਪੰਜਾਬ ਕੇਂਦਰ ਤੇ ਇਲਜ਼ਾਮ ਲਾ ਰਿਹਾ, ਕੇਂਦਰ ਉਹਦਾ ਮੁੜ ਕੇ ਜਵਾਬ ਦੇ ਰਿਹਾ, ਪਰ ਪੰਜਾਬ ਦਾ ਪੋਟਾਸ਼ ਆਖਰ ਕਦੋਂ ਕੱਢਿਆ ਜਾਊਗਾ, ਇਸ ਚੀਜ਼ ਦਾ ਕਿਤੇ ਨਾ ਕਿਤੇ ਪੰਜਾਬ ਸਰਕਾਰ ਹਜੇ ਵੀ ਇੰਤਜ਼ਾਰ ਕਰ ਰਹੀ ਹੈਗੀ।